ਉਹ ਇਹ ਜਿਹੜੇ ਮਜੀਠੀਆ ਹੋਣੀ ਆ, ਇਹ ਕੀ ਕਹੀਏ, ਕਹਿਣਾ ਨਹੀਂ ਚਾਹੀਦਾ ਤਾਂ ਇਹ ਰਿਸ਼ਤੇਦਾਰੀ ਦੇ ਵਿੱਚ ਲੀਡਰ ਬਣੇ। ਇਹਨਾਂ ਦੇ ਰਿਸ਼ਤੇਦਾਰ ਪੰਜਾਬ ਦੇ ਵਿੱਚ ਲੀਡਰੀ ਕਰਦੇ ਸੀਗੇ, ਉਦੋਂ ਇਹਨਾਂ ਦੀ ਰਿਸ਼ਤੇਦਾਰੀ ਬਣ ਗਈ। ਇਹ ਤਾਂ ਜਿੱਦਾਂ ਦਾਜ ਚ ਨਹੀਂ ਚੀਜ਼ਾਂ ਮਿਲਦੀਆਂ, ਉਦਾਂ ਮਿਲੇ ਆ। ਜੇ ਕਿਤੇ ਸਾਡੇ ਵਾਂਗੂ ਮਿਹਨਤ ਕਰਕੇ 40 ਸਾਲ ਲਾ ਕੇ ਜ਼ਿੰਦਗੀ ਦੇ ਐਮਐਲਏ ਬਣਦੇ, ਫਿਰ ਇਹਨਾਂ ਨੂੰ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਆ। ਇਹ ਹੁਣ ਕੀ ਹੈ, ਹੁਣ ਅਕਾਲੀ ਦਲ ਚ ਵੀ ਨਹੀਂ, ਨਾ ਕੋਈ ਉਹਨਾਂ ਨੂੰ ਪੁੱਛਦਾ, ਨਾ ਉਹਨਾਂ ਦੀ ਕੋਈ ਬਣਦੀ। ਹੁਣ ਤਾਂ ਬਸ ਇੱਕੋ ਕੰਮ ਹੈ, ਸਵੇਰੇ ਉੱਠ ਕੇ ਸੋਸ਼ਲ ਮੀਡੀਆ।
ਸਬੂਤ ਉਦੋਂ ਵੀ ਸੀਗਾ, ਸਬੂਤ ਸਾਡੇ ਵੇਲੇ ਵੀ ਆਇਆ ਸੀ। ਜਿਹੜਾ ਪਹਿਲੇ ਸਬੂਤ ਆਇਆ ਸੀ 2000, ਇਹ ਤੁਸੀਂ ਲੈ ਲਓ, 2012 ਚ, 12-13 ਸ਼ੁਰੂ ਹੁੰਦਾ ਹੈ। ਉਸ 'ਚ ਇੰਨੀ ਡੂੰਘੀ, ਇੰਨੀ ਜ਼ਿਆਦਾ ਸਬੂਤ ਸੀ, ਕਾਰਵਾਈ ਨਹੀਂ ਹੋਈ। ਸਰਕਾਰ ਕਿਹਦੀ ਸੀ? ਪੋਲੀਟੀਕਲ। ਦੱਸੋ ਕਿਹਦੀ ਸਰਕਾਰ ਸੀ 2012 ਚ? ਤੇ ਕੀ ਹੋਇਆ? ਪੋਲੀਟੀਕਲ। ਇੱਕ ਮਿੰਟ ਜੀ, ਮੈਂ ਇਹਨਾਂ ਦਾ ਜਵਾਬ ਦੇ ਰਿਹਾ। 2012 ਚ ਇੰਨਾ ਸਬੂਤ ਸੀ, ਅੱਜ ਮੈਂ ਇੱਕ ਕੱਢੋ ਜੀ ਸਬੂਤ ਤੁਹਾਡੇ ਕੋਲ ਪਿਆ ਹੈ, ਇਹ ਦੱਸਣ ਆਇਆ ਸੀ ਮੈਂ। 2012 ਚ ਇਹਨਾਂ ਕੋਲ ਸਬੂਤ ਸੀ, ਕਾਰਵਾਈ ਨਹੀਂ ਹੋਈ। ਕਿਉਂ? ਕਿਉਂਕਿ ਇੱਕ ਮਿੰਟ, ਇੱਕ ਮਿੰਟ, 2012 ਚ ਬਿਕਰਮ ਮਜੀਠੀਆ ਦੀ ਸਰਕਾਰ ਸੀ, ਸੁਖਬੀਰ ਬਾਦਲ ਦੀ ਸਰਕਾਰ ਸੀ, ਬਾਦਲਾਂ ਦੀ ਸਰਕਾਰ, ਇਹਨਾਂ ਦੀ ਇਨਫਲੂਐਂਸ ਚੱਲਦਾ ਸੀ। ਮੈਂ ਸੁਖਬੀਰ ਨੂੰ ਨਹੀਂ ਕਹਿ ਰਿਹਾ ਇਹਦੇ ਨਾਲ ਇਨਵੋਲਵ ਹੈ, ਮੈਂ ਇਹ ਨਹੀਂ ਕਹਿ ਰਿਹਾ, ਬਟ ਇੱਕ ਮੈਨੂੰ ਜਵਾਬ ਦੇਣ ਦਿਓ ਪਹਿਲੇ, ਠੀਕ ਹੈ? ਮੈਂ ਪੋਲੀਟੀਕਲ ਇੰਟਰਫੇਰੈਂਸ ਦੀ ਗੱਲ ਕਰ ਰਿਹਾ ਕਿ ਉਦੋਂ ਪੋਲੀਟੀਕਲ ਇੰਟਰਫੇਰੈਂਸ ਨੂੰ ਪੁੱਛਿਆ ਕਿ ਕਿਉਂ ਦਬਿਆ? ਤੁਸੀਂ ਇਹ ਗੱਲ ਜਾ ਕੇ ਪੁੱਛੋਗੇ ਇਹਨਾਂ ਨੂੰ ਕਿ 2012 'ਚ, ਇਹ ਬਹੁਤ ਛੇਤੀ ਦੇਖੋਗੇ ਇਹ ਚੀਜ਼ਾਂ ਸਾਹਮਣੇ ਆਣਗੇ। ਇਹ ਇਨਫੋਰਮੇਸ਼ਨ ਉਦੋਂ ਸਾਹਮਣੇ ਸੀ, ਇੱਕ ਮਿੰਟ, ਇਹ ਇਨਫੋਰਮੇਸ਼ਨ ਸਾਹਮਣੇ ਸੀਗੀ, ਮੈਂ ਦੱਸਣ ਆਇਆ, ਮੈਂ ਕੱਢ ਕੇ ਦਿਖਾ, ਇੱਕ ਮਿੰਟ, ਮੈਂ ਦੱਸਣ ਆਇਆ, ਇਹ ਇਨਫੋਰਮੇਸ਼ਨ ਤੁਹਾਡੇ ਕੋਲ ਪਿਆ ਹੈ, ਇਹਨਾਂ ਨੂੰ ਪਤਾ ਨਹੀਂ ਸੀ, ਠੀਕ ਹੈ? ਇਸ ਕੰਮ ਵਾਸਤੇ ਮੈਂ ਆਇਆ ਸੀ। 2021 ਚ ਫਿਰ ਅਸੀਂ ਸ਼ੁਰੂ ਕੀਤਾ, ਪਰ 2022 ਚ ਫਿਰ ਜੋ ਵੀ ਹੋਇਆ, ਮੈਨੂੰ ਉਹਨਾਂ ਨੇ ਕੱਢਤਾ। ਇਹ ਬਹੁਤ ਪਾਵਰਫੁਲ ਬੰਦੇ ਨੇ, ਬਹੁਤ ਤਾਕਤਵਰ ਬੰਦੇ ਨੇ, ਤੇ ਜੇ ਅਸੀਂ ਪੰਜਾਬ ਨੂੰ ਬਚਾਉਣਾ ਹੈ, ਸਾਨੂੰ ਇਹਨਾਂ ਪਾਵਰ ਦੇ ਉੱਤੇ ਚੜ੍ਹਨਾ ਹੈ।
ਅੱਜ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਚੱਲ ਰਿਹਾ। ਔਰ ਮੈਂ ਤੁਹਾਨੂੰ ਕਿਹਾ ਸੀ, ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਹੈਗੇ ਨੇ? ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ। ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ, ਹੈਂ? ਥੋੜਾ ਚਿਰ ਹੋਰ ਠਹਿਰ ਜਾਓ, ਇਦੂੰ ਗਾਹਾਂ ਵਾਲੇ ਵੀ ਆਉਣਗੇ। ਹੁਣ ਕੀ ਹੋਇਆ ਤੇ ਕਿੱਥੇ ਹੋਇਆ, ਕਿਵੇਂ ਹੋਇਆ। ਪੱਕੇ ਪੈਰੀ ਕਰਾਂਗੇ, ਪੱਕੇ ਪੈਰੀ। ਪਹਿਲਾਂ ਹੁੰਦਾ ਸੀ, ਆਹ ਦੇ ਕੇ ਜੀ ਕਚਹਿਰੀਆਂ 'ਚ ਦੇ ਤੇ ਜੀ ਅਰਜੀ ਜੀ, ਚਲੋ ਜੀ ਅਗਲੇ ਦਿਨ ਜ਼ਮਾਨਤ ਹੋ ਗਈ, ਚਲੋ ਜੀ ਕੀ ਕਰੋ। ਲੋਕ ਵੀ ਕਹਿਣ ਲੱਗ ਗਏ ਸੀ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਓਏ।
ਇੱਕ ਗੱਲ ਯਾਦ ਰੱਖਣੀ ਊ, ਠੀਕ ਹੈ?
ਹਾਂਜੀ ਪਾਪਾ।
ਚਿੱਟਾ ਬਹੁਤ ਮਾੜੀ ਚੀਜ਼ ਏ। ਇਹ ਰੰਗ ਹੀ ਬਹੁਤ ਮਨਹੂਸ।
ਹਾਂਜੀ ਡੈਡੀ।
ਚਿੱਟੇ ਕੱਪੜੇ ਵੀ ਸੁੱਟ ਦਿਓ। I love you guys.